ਔਰ ਰਾਹਤ ਦੇਣ ਦੀ ਬਜਾਏ, ਝੋਨੇ ਦੀ ਪੂਰੀ ਖਰੀਦ ਕਰਨ ਦੀ ਬਜਾਏ, ਅੱਜ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ, ਖਾਸ ਤੌਰ ਤੇ ਜਿਹੜੇ ਸਰਕਾਰੀ ਪੱਖ ਦੇ ਬੰਦੇ ਆ, ਮੰਤਰੀ ਆ, ਹੋਰ ਆ, ਪ੍ਰਧਾਨ ਆ, ਉਹ ਸਾਰੇ ਯੂਪੀ ਵੱਲ ਜਾ ਕੇ ਉੱਥੇ ਐਜੀਟੇਸ਼ਨ ਕਰਨ ਲੱਗੇ ਹੋਏ, ਰੌਲਾ ਪਾ ਰਹੇ ਆ। ਉਹਨਾਂ ਨੂੰ ਆਪਣੀ ਪੰਜਾਬ ਦੀ ਕੋਈ ਚਿੰਤਾ ਨਹੀਂ। ਕੀ ਉਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਨਹੀਂ ਲਈਆਂ? ਕੀ ਮੈਨੂੰ ਇੱਦਾਂ ਲੱਗਦਾ ਕਿ ਅਗਲੀ ਵਾਰੀ ਇਲੈਕਸ਼ਨ ਯੂਪੀ ਤੋਂ ਨਾ ਲੜਨੀ ਹੋਵੇ, ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਵਿਸਾਰ ਕੇ ਉੱਥੇ ਗੱਲ ਕਰਦੇ ਆ। ਕਿਸਾਨ ਉਹ ਵੀ ਕਿਸਾਨ ਸਨ, ਉਹਨਾਂ ਦਾ ਦਰਦ ਵੀ ਆ, ਪਰ ਪੰਜਾਬ ਦਾ ਕਿਸਾਨ ਵੀ ਕੋਈ ਮੰਡੀਆਂ ਵਿੱਚ ਰੁਲ ਰਿਹਾ, ਕੋਈ ਖੁਦਕੁਸ਼ੀਆਂ ਕਰ ਰਿਹਾ। ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ, ਮੁੱਖ ਮੰਤਰੀ ਬੇਸ਼ੱਕ ਬਦਲਿਆ, ਪਰ ਇਹ ਡੰਗ ਟਪਾਊ ਸਰਕਾਰ ਆ।
ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਦੇ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਦੇ ਦੌਰਾਨ ਜਿੱਥੇ ਉਹਨਾਂ ਨੇ ਲਖੀਮਪੁਰ ਖੀਰੀ ਵਿਖੇ ਹੋਈ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ, ਉੱਥੇ ਹੀ ਉਹਨਾਂ ਨੇ ਮੰਡੀਆਂ ਦੇ ਵਿੱਚ ਰੁਲ ਰਹੇ ਕਿਸਾਨਾਂ ਦੇ ਝੋਨੇ ਦੀ ਖਰੀਦ ਨੂੰ ਲੈ ਕੇ ਚਿੰਤਾ ਵਿਅਕਤ ਕਰਦੇ ਕਿਹਾ ਕਿ ਸਰਕਾਰ ਨੇ ਬੇਸ਼ੱਕ ਝੋਨੇ ਦੀ ਖਰੀਦ ਸ਼ੁਰੂ ਕਰ ਦਿੱਤੀ ਹੈ, ਪਰ ਕਿਸਾਨਾਂ ਦੇ ਲਈ ਝੋਨੇ ਦੀਆਂ ਢੇਰੀਆਂ ਦੋ ਤਿੰਨ ਵਾਰ ਫੋਲਣ ਨੂੰ ਕਿਹਾ ਜਾਂਦਾ ਹੈ ਅਤੇ ਮੰਡੀਆਂ ਦੇ ਵਿੱਚ ਬਾਰਦਾਨਾ ਵੀ ਪੂਰਾ ਨਹੀਂ ਮਿਲਦਾ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਝੋਨਾ ਖਰੀਦਣ ਤੇ ਚੁੱਕਣ ਦਾ ਵੀ ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ ਹੈ। ਉਹਨਾਂ ਮਾਲਵੇ ਦੇ ਵਿੱਚ ਨਰਮੇ ਦੀ ਸੁੰਡੀ ਨੂੰ ਲੈ ਕੇ ਵੀ ਚਿੰਤਾ ਵਿਅਕਤ ਕਰਦਿਆਂ ਕਿਹਾ ਕਿ ਕਿਸਾਨਾਂ ਨੂੰ ਬੇਸ਼ੱਕ ਸਰਕਾਰ ਦੇ ਵੱਲੋਂ ਰਾਹਤ ਦੇਣ ਦਾ ਭਰੋਸਾ ਦਿੱਤਾ ਗਿਆ ਹੈ, ਪਰੰਤੂ ਹੁਣ ਤੱਕ ਕੋਈ ਵੀ ਰਾਹਤ ਨਹੀਂ ਦਿੱਤੀ ਗਈ।
ਸਤਿਕਾਰਯੋਗ ਪੰਜਾਬ ਵਾਸੀਓ, ਅੱਜ ਇਸ ਟੌਪਿਕ ਤੇ ਮੈਂ ਗੱਲ ਕਰਨੀ ਚਾਹੁੰਦਾ। ਸਭ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਯੂਪੀ ਸਟੇਟ ਦਾ ਉਹ ਜਿਹੜਾ ਲਖੀਮਪੁਰ ਏਰੀਆ ਆ, ਉਹਦਾ ਬੜਾ ਗੰਭੀਰ ਮਸਲਾ ਆ, ਜਿਸ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਜਿਹੜੇ ਲੋਕਾਂ ਨੂੰ ਗੱਡੀਆਂ ਥੱਲੇ ਦਰੜਿਆ, ਉਹਨਾਂ ਦੀ ਮੌਤਾਂ ਦੀ ਗਿਣਤੀ ਜਿਹੜੀ ਆ ਉਹ ਲਗਭਗ 9 'ਤੇ ਪਹੁੰਚ ਗਈ ਆ। ਔਰ ਵਿੱਚ ਯੰਗ ਏਜ ਦੇ 19 ਸਾਲ ਦੇ, 25 ਸਾਲ ਦੇ ਲੋਕਾਂ ਦੀ ਵੀ ਜਿਹੜੀ ਆ ਮੌਤ ਹੋਈ ਆ। ਔਰ ਬਹੁਤ ਹੀ ਨਿੰਦਣਯੋਗ ਘਟਨਾ ਹੈ, ਜਿੰਨੀ ਇਹਦੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਵੀ ਬੀਜੇਪੀ ਦੀ ਹੈ ਯੂਪੀ ਦੇ ਅੰਦਰ, ਔਰ ਸੈਂਟਰ 'ਚ ਵੀ ਬੀਜੇਪੀ ਦੀ ਆ। ਇੱਕ ਸੈਂਟਰ ਗੌਰਮੈਂਟ ਦਾ ਜਿਹੜਾ ਹੋਮ ਮਿਨਿਸਟਰ ਹੋਵੇ, ਇਹ ਉਹਦੇ ਹੀ ਸਾਰਾ ਮਿਹਨਤ ਕੀਤੀ ਉਹ ਘਟਨਾ ਹੋਵੇ, ਜਿਸ ਤਰੀਕੇ ਨਾਲ ਉਹਨੇ ਪਹਿਲਾਂ ਉਹਨਾਂ ਕਿਸਾਨਾਂ ਨੂੰ ਨੀਚਾ ਦਿਖਾਇਆ, ਉਹਨਾਂ ਨੂੰ ਜਿਹੜੇ ਬੱਚੇ ਉਹਨਾਂ ਬੱਚੇ ਲੰਘਿਆ, ਕਿਵੇਂ ਉਹਨਾਂ ਨੂੰ ਅੰਗੂਠੇ ਦਿਖਾ ਦਿਖਾ ਕੇ ਕਰਦਾ ਰਿਹਾ, ਅਤੇ ਔਰ ਉਹਦੇ ਲੜਕੇ ਨੇ ਜਿਸ ਤਰੀਕੇ ਦੇ ਨਾਲ ਬੰਦਿਆਂ ਨੂੰ ਕੁਚਲਿਆ, ਮੌਤ ਦੇ ਘਾਟ ਉਤਾਰਿਆ, ਔਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਅੱਖਾਂ ਪੂੰਝਣ ਲਈ ਪਹਿਲਾਂ ਸਮਝੌਤਾ ਵੀ ਕਰ ਲਿਆ, ਸ਼ਰਤਾਂ ਵੀ ਮੰਨ ਲਈਆਂ, ਉਸ ਤੋਂ ਉਪਰੰਤ ਪਰਚਾ ਦਰਜ ਵੀ ਕਰ ਲਿਆ, ਪਰ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਪਾਈ। ਔਰ ਸਾਰੀ ਦੁਨੀਆ ਮੌਕੇ ਦੀਆਂ ਜਿਹੜੀਆਂ ਵੀਡੀਓ ਦਿਖਾ ਰਹੀਆਂ, ਸਾਫ਼ ਨਜ਼ਰ ਆਉਂਦਾ ਕਿ ਉਹਦਾ ਲੜਕਾ ਜਿਹੜਾ ਆ ਉਹ ਵਿੱਚ ਇਨਵੋਲਵ ਆ। ਉਹ ਮੰਤਰੀ 'ਤੇ ਵੀ ਪਰਚਾ 120 20 ਦਾ ਹੋਇਆ ਦਾਖਲ, ਉਹ ਵੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਸੋ ਮੈਂ ਸਮਝਦਾ ਕਿ ਇਹ ਬੜੀ ਨਿੰਦਣਯੋਗ ਆ, ਅਸੀਂ ਇਹਦੀ ਬਹੁਤ ਪੂਰੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਪਰ ਨਾਲ ਨਾਲ ਜਿਹੜਾ ਇੱਕ ਮੈਂ ਜਿਸ ਅਸਲ ਮੁੱਦੇ 'ਤੇ ਗੱਲ ਕਰਨੀ ਚਾਹੁੰਦਾ, ਉਹ ਹੈ ਕਿ ਪੰਜਾਬ ਦਾ ਮਸਲਾ।
ਅੱਜ ਪੰਜਾਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਕਿ ਜਿਹੜੀ ਸਾਡੀ ਝੋਨੇ ਦੀ ਕਟਾਈ ਆ, ਉਹ ਪੂਰੀ ਤਰ੍ਹਾਂ ਆਰੰਭ ਹੋ ਗਈ ਆ। ਕਿਸਾਨ ਆਪਣਾ ਝੋਨੇ ਨੂੰ ਲੈ ਕੇ ਮੰਡੀਆਂ ਦੇ ਵਿੱਚ ਆ ਰਿਹਾ। ਪਹਿਲਾਂ ਤੇ ਸੈਂਟਰ ਗੌਰਮੈਂਟ ਨੇ 11 ਤੱਕ ਰੋਕ ਲਾ ਦਿੱਤੀ ਸੀ, ਪਰ ਫਿਰ ਉਸ ਤੋਂ ਬਾਅਦ ਉਹਨੂੰ ਦੇਖ ਕੇ ਆਰਡਰ ਤੇ ਕਰ ਦਿੱਤਾ। ਪਰ ਮੈਂ ਦੇਖ ਰਿਹਾ ਕਿ ਮੰਡੀਆਂ ਦੇ ਵਿੱਚ ਜਿਹੜਾ ਵੀ ਉੱਥੇ ਫਸਲ ਆ ਰਹੀ ਆ, ਪੈਡੀ ਆ ਰਹੀ ਆ, ਉਹ ਆੜ੍ਹਤੀਏ ਕੋਲੋਂ ਖਰੀਦਣ ਦੀ ਬਜਾਏ ਕਦੇ ਉਹਨੂੰ ਕਿਹਾ ਜਾਂਦਾ ਇਹਨੂੰ ਹਾਲੇ ਧੁੱਪ ਲਵਾਓ ਜੀ, ਇਹਨੂੰ ਪੱਖਾ ਲਵਾਓ ਜੀ। ਜੇ ਕਿਤੇ ਕਦੇ ਢੇਰੀ ਭਰੀ ਵੀ ਜਾਂਦੀ ਆ, ਮੈਂ ਆਪਣੇ ਲੋਕਲ ਚੱਬੇਵਾਲ ਹਲਕੇ ਦੀਆਂ ਮੰਡੀਆਂ ਦੇ ਵਿੱਚ ਦੇਖਿਆ, ਕੋਈ ਬਾਰਦਾਨੇ ਦਾ ਖਾਸ ਪ੍ਰਬੰਧ ਨਹੀਂ, ਕੋਈ ਸ਼ੈਲਰ ਤੋਂ ਚੱਕ ਕੇ ਪੁਰਾਣਾ ਬਾਰਦਾਨਾ ਲੈ ਕੇ ਆ ਰਿਹਾ ਔਰ ਉਹਦੇ ਵਿੱਚ ਜੇ ਖਰੀਦ ਹੋ ਕੇ ਝੋਨਾ ਪਾ ਵੀ ਲਿਆ ਜਾਂਦਾ ਤੇ ਉਹ ਵੀ ਉੱਥੇ ਸਟੈਕਿੰਗ ਹੋ ਰਹੀ ਆ, ਕਿਸੇ ਸ਼ੈਲਰ ਨੂੰ ਉਹਦੀ ਲਿਫਟਿੰਗ ਨਹੀਂ ਹੋ ਰਹੀ। ਤੇ ਹੋਰ 4 ਦਿਨ ਹੋ ਗਏ ਮੰਡੀਆਂ ਵਿੱਚ ਝੋਨਾ ਖਿਲਾਰਨ ਨੂੰ, ਰੱਖਣ ਨੂੰ ਥਾਂ ਕਿਤੇ ਨਹੀਂ ਮਿਲਣਾ। ਔਰ ਇਹ ਇੱਕ ਗੰਭੀਰ ਮਸਲਾ ਜਿਹੜਾ ਬਣਦਾ ਜਾ ਰਿਹਾ, ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਪੂਰੇ ਜ਼ੋਰ ਤੇ ਕਟਾਈ ਸ਼ੁਰੂ ਹੋ ਜਾਣੀ ਹੈ। ਇਵੇਂ ਹੀ ਜੋ ਮਾਲਵਾ ਬੈਲਟ ਵਾ, ਉੱਥੇ ਅੱਜ ਨਰਮੇ ਦੀ ਜਿਹੜੀ ਫਸਲ ਵਾ, ਜਿਸ ਤਰੀਕੇ ਦੇ ਨਾਲ ਉਹ ਗੁਲਾਬੀ ਸੁੰਡੀ ਨੇ ਉੱਤੇ ਅਸਰ ਹੋਇਆ, ਲੋਕਾਂ ਦੀ ਫਸਲ ਤਬਾਹ ਹੋਈ ਆ। ਔਰ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਜਾ ਕੇ ਆਏ ਆ, ਉਹਨਾਂ ਨੇ ਭਰੋਸਾ ਵੀ ਦਿੱਤਾ ਕਿ ਅਸੀਂ ਜਲਦੀ ਕਾਰਵਾਈ ਕਰਾਂਗੇ, ਪਰ ਅੱਜ ਕੋਈ ਉਹਨਾਂ ਦਾ ਰਿਜ਼ਲਟ ਨਹੀਂ ਨਿਕਲਿਆ, ਕਿਸੇ ਨੂੰ ਰਾਹਤ ਨਹੀਂ ਮਿਲੀ। ਔਰ ਰਾਹਤ ਦੇਣ ਦੀ ਬਜਾਏ, ਝੋਨੇ ਦੀ ਪੂਰੀ ਖਰੀਦ ਕਰਨ ਦੀ ਬਜਾਏ, ਅੱਜ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ, ਖਾਸ ਤੌਰ 'ਤੇ ਜਿਹੜੇ ਸਰਕਾਰੀ ਪੱਖ ਦੇ ਬੰਦੇ ਆ, ਮੰਤਰੀ ਆ, ਹੋਰ ਆ, ਪ੍ਰਧਾਨ ਆ, ਉਹ ਸਾਰੇ ਯੂਪੀ ਵੱਲ ਜਾ ਕੇ ਉੱਥੇ ਐਜੀਟੇਸ਼ਨ ਕਰਨ ਲੱਗੇ ਹੋਏ, ਉੱਥੇ ਰੌਲਾ ਪਾ ਰਹੇ ਆ। ਉਹਨਾਂ ਨੂੰ ਆਪਣੀ ਪੰਜਾਬ ਦੀ ਕੋਈ ਚਿੰਤਾ ਨਹੀਂ। ਕੀ ਉਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਨਹੀਂ ਲਈਆਂ? ਕੀ ਮੈਨੂੰ ਇੱਦਾਂ ਲੱਗਦਾ ਕਿ ਅਗਲੀ ਵਾਰੀ ਇਲੈਕਸ਼ਨ ਯੂਪੀ ਤੋਂ ਨਾ ਲੜਨੀ ਹੋਵੇ, ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਵਿਸਾਰ ਕੇ ਉੱਥੇ ਗੱਲ ਕਰਦੇ ਆ। ਕਿਸਾਨ ਉਹ ਵੀ ਕਿਸਾਨ ਸਨ, ਉਹਨਾਂ ਦਾ ਦਰਦ ਵੀ ਆ, ਪਰ ਪੰਜਾਬ ਦਾ ਕਿਸਾਨ ਵੀ ਕੋਈ ਮੰਡੀਆਂ ਵਿੱਚ ਰੁਲ ਰਿਹਾ, ਕੋਈ ਖੁਦਕੁਸ਼ੀਆਂ ਕਰ ਰਿਹਾ, ਉਹਨਾਂ ਦਾ ਦਰਦ ਕੌਣ ਜਾਣੂਗਾ? ਸੋ ਇਸ ਕਰਕੇ ਅੱਜ ਇਹ ਵੱਡੀ ਸਮੱਸਿਆ ਪੰਜਾਬ ਦੀ। ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ, ਮੁੱਖ ਮੰਤਰੀ ਬੇਸ਼ੱਕ ਬਦਲਿਆ, ਪਰ ਇਹ ਡੰਗ ਟਪਾਊ ਸਰਕਾਰ ਆ। ਇਹ ਆਪਣਾ ਡੰਗ ਟਪਾ ਰਹੀ ਆ, ਕਦੇ ਕੋਈ ਮੁੱਦਾ ਲੈ ਕੇ, ਕਦੇ ਕੋਈ ਮੁੱਦਾ ਲੈ ਕੇ। ਕਿਸੇ ਵੀ ਗੱਲ ਨੂੰ ਸੀਰੀਅਸਲੀ ਅੱਜ ਤੱਕ ਜਿੱਦਾਂ ਦੀ ਇਹ ਸਰਕਾਰ, ਮੁੱਖ ਮੰਤਰੀ ਨਵੇਂ ਬਣੇ ਆ, ਇਹਨੇ ਸੀਰੀਅਸਲੀ ਲਿਆ ਹੀ ਨਹੀਂ, ਨਾ ਕੋਈ ਮਸਲਾ ਸੋਲਵ ਕੀਤਾ, ਨਾ ਹੀ ਕੋਈ ਕੰਟਰੋਲ 'ਚ ਆ। ਔਰ ਮੈਨੂੰ ਹੈਰਾਨਗੀ ਹੋਈ ਜਦੋਂ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਨਵਜੋਤ ਸਿੱਧੂ ਨੂੰ ਪੁੱਛਿਆ ਜਾਂਦਾ ਵੀ ਹੁਣ ਸਰਕਾਰ, ਮੁੱਖ ਮੰਤਰੀ ਵੀ ਤੇਰਾ ਬਣ ਗਿਆ, ਪ੍ਰਧਾਨ ਵੀ ਤੂੰ ਆ, ਹੁਣ ਤੂੰ ਖੁਸ਼ ਹੋ? ਕਹਿੰਦਾ ਕਾਹਦੀ ਖੁਸ਼ੀ, ਜੇ ਭਗਵੰਤ ਸਿੰਘ ਦਾ ਮੁੰਡਾ ਸੀਐਮ ਬਣਦਾ ਤਾਂ ਫੇਰ ਖੁਸ਼ੀ ਹੁੰਦੀ। ਇਹਦਾ ਮਤਲਬ ਕਿ ਇਹ ਮੁੱਖ ਮੰਤਰੀ ਬਣਨ ਤੇ ਵੀ ਹਾਲੇ ਖੁਸ਼ ਨਹੀਂ, ਪਤਾ ਨਹੀਂ ਕਿਹੜਾ ਹੋਰ ਸੱਪ ਕੱਢਣਾ। ਸੋ ਮੈਂ ਪੁਰਜੋਰ ਅਪੀਲ ਕਰਦਾ, ਆਪਣੇ ਪੰਜਾਬ ਨੂੰ ਸੰਭਾਲੋ, ਕਿਸਾਨੀ ਨੂੰ ਰੋਲਣ ਦੀ ਗੱਲ ਹੋ ਰਹੀ ਆ। ਔਰ ਜਿਹੜਾ ਕਾਨੂੰਨ, ਜਿਹੜੇ ਆਪਾਂ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਆ, ਉਹਨਾਂ ਦੀ ਇੱਕ ਇੱਕ ਪਰਤ ਜਿਹੜੀ ਆ ਉਹ ਸ਼ੁਰੂ ਹੋ ਗਈ ਆ ਲਾਗੂ ਹੋਣੀ।
ਜਿਵੇਂ ਤੁਹਾਡੀ ਜ਼ਮੀਨ ਦਾ ਪਹਿਲਾਂ ਉਹਨੇ ਰਿਕਾਰਡ ਮੰਗ ਲਿਆ, ਹੁਣ ਨਾਲ ਫਰਮਾਨ ਕਰਤਾ ਵੀ 25 ਕੁਆਂਟਲ ਪਰ ਏਕੜ ਤੋਂ ਵੱਧ ਤੁਹਾਡਾ ਜਿਹੜਾ ਝੋਨਾ ਨਹੀਂ ਲਿਆ ਜਾਊਗਾ। ਜੇ ਕਿਸੇ ਜ਼ਿਮੀਂਦਾਰ ਨੇ ਜ਼ਿਆਦਾ ਮਿਹਨਤ ਕੀਤੀ, ਉਹਦਾ 30 ਕੁਆਂਟਲ ਆ ਗਿਆ ਜਾਂ ਉਹਦਾ 35 ਕੁਆਂਟਲ ਵੀ ਪਿਛਲੇ ਸਾਲ ਨਿਕਲੇ ਆ, ਤਾਂ ਉਹ ਝੋਨਾ ਕਿੱਥੇ ਵੇਚਣ ਜਾਊਗਾ? ਸੋ ਇਸ ਕਰਕੇ ਜਿਹੜੇ ਇਹ ਹੁਕਮ ਫਰਮਾਨ ਹੋ ਰਹੇ ਆ, ਇਹ ਕਿਸਾਨੀ ਨੂੰ ਰੋਲਣ ਵਾਲੇ ਆ। ਪੰਜਾਬ ਸਰਕਾਰ ਪਾਸਾ ਵੱਟੀ ਬੈਠੀ ਆ, ਬਾਹਰ ਜਾ ਕੇ ਸਿਰਫ ਡੰਗ ਟਪਾ ਰਹੀ ਆ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਆ ਕੇ ਪੰਜਾਬ ਦੀ ਕਿਸਾਨੀ ਵੀ ਸੰਭਾਲੋ। ਆਪਣੀ ਇਕਨੋਮੀ ਪੰਜਾਬ ਦੀ ਕਿਸਾਨੀ ਤੇ ਖੜੀ ਆ। ਕਿਤੇ ਇਹ ਜੇ ਰੁਲ ਗਈ ਤੇ ਪੰਜਾਬ ਦੀ ਆਰਥਿਕਤਾ ਜਿਹੜੀ ਆ ਹੋਰ ਰੁਲ ਜਾਊਗੀ। ਇਹ ਚਿੰਤਾ ਕਰਦਾ ਹੋਇਆ ਮੈਂ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.